ਪਹਿਲੇ ਸਮੇਂ ਦੇ ਵਿੱਚ ਕੋਈ ਰਿਲੇਸ਼ਨ ਨਹੀਂ ਸੀ ਹੁੰਦੇ, ਜਿਹੜੇ ਹੁੰਦੇ ਸੀ ਉਹਨਾਂ ਨੂੰ ਵੱਢ ਦਿੱਤਾ ਜਾਂਦਾ ਸੀਗਾ, ਕਿਉਂਕਿ ਪੰਜਾਬੀਆਂ ਦੇ ਵਿੱਚ ਅਣਖ ਬੜੀ ਹੁੰਦੀ ਸੀ, ਸੈਲਫ ਰਿਸਪੈਕਟ ਬਹੁਤ ਸੀ, ਆਪਣੀ ਆਣ ਬਾਣ ਸ਼ਾਨ ਕਰਕੇ ਉਹ ਕਿਸੇ ਵੀ ਹੱਦ ਤੱਕ ਜਾ ਸਕਦੇ ਸੀ।
ਹਾਂ ਹਾਂ। ਹੂੰ।
ਉਹ ਚੀਜ਼ਾਂ ਤੇ ਖਤਮ ਹੋ ਗਈਆਂ ਹੁਣ। ਤੇ ਜੇ ਕੋਈ ਮਾਂ ਪਿਓ ਕਰ ਵੀ ਦਿੰਦਾ ਤੇ ਸਮਾਜ ਉਸ ਨੂੰ ਗਲਤ ਬੋਲਦਾ ਵੀ ਭਾਈ ਇਹ ਬੰਦਾ ਗਲਤ ਆ, ਇਸ ਨੇ ਆਪਣੇ ਧੀ ਪੁੱਤਰ ਨੂੰ ਖਤਮ ਕਰਤਾ।
ਹੂੰ।
ਤੇ ਪਹਿਲੇ ਸਮੇਂ ਦੇ ਵਿੱਚ ਸ਼ਲਾਘਾ ਹੁੰਦੀ ਸੀ ਵੀ ਭਾਈ ਪਿਓ ਦੀ ਪੱਗ ਨੂੰ ਧੀ ਨੇ ਦਾਗ ਲਾਇਆ ਤੇ ਪਿਓ ਨੇ ਕੰਮ ਕਰ ਦਿੱਤਾ, ਆਜ਼ਾਦੀ ਮਿਲ ਗਈ, ਰਿਲੇਸ਼ਨਸ਼ਿਪ ਦੇ ਵਿੱਚ ਆ ਗਏ। ਹੁਣ ਉਹ ਸਰੀਰ ਮਿੱਟੀ ਹੋ ਗਿਆ, ਇੱਕ ਲਿਮਟ ਹੈ ਸਰੀਰ ਦੀ, ਉਹ ਉਸ ਦੀਆਂ ਹੱਦਾਂ ਟੱਪ ਗਿਆ ਜਦੋਂ ਇਨਸਾਨ, ਫਿਰ ਇੱਕ ਉਮਰ ਆ ਗਈ ਤੀਹ ਪੈਂਤੀ ਸਾਲ, ਦਾੜ੍ਹੀ ਚਿੱਟੀ ਹੋ ਚੁੱਕੀ ਆ, ਘੋੜੀ ਨੂੰ ਵੀ ਸ਼ਰਮ ਆ ਜਾਂਦੀ ਵੀ ਭਾਈ ਕੀ ਭਾਲਿਆ ਮੇਰੇ ਉੱਤੇ ਲਿਆ ਕੇ।
ਹੂੰ।
ਸੋ ਉਹ ਫਿਰ ਜਦੋਂ ਇਨਸਾਨ ਮੈਦਾਨ ਦੇ ਵਿੱਚ ਉਤਰਦਾ, ਪਤਾ ਵੀ ਹੁਣ ਵੈਦਾਂ ਦੇ ਕੋਲ ਹੀ ਜਾਣਾ ਪੈਣਾ,
ਹੂੰ। ਢੇਰ ਢੇਰੀ ਹੋ ਜਾਂਦਾ ਜਿਵੇਂ।
ਤੇ ਖਤਮ ਹੋ ਚੁੱਕਿਆ। ਤੇ ਉਹ ਫਿਰ ਜਦੋਂ ਜਾਂਦਾ ਤੇ ਵੈਦ ਸਗੋਂ ਫਿਰ ਕਬਾੜਾ ਕਰ ਦਿੰਦੇ ਆ ਸਰੀਰ ਦਾ, ਰੱਬ ਜਾਣਦਾ ਵੀ ਕਿੰਨਾ ਕੁ ਨੁਕਸਾਨ ਕਰਦੀਆਂ, ਕਿੰਨੀ ਕੁ ਜਖਣਾ ਵੱਢ ਦਿੰਦੀਆਂ ਨੇ।
ਹੂੰ। ਹੂੰ।
ਇੱਦਾਂ ਦੇ ਵੀ ਨੌਜਵਾਨ ਮਿਲੇ ਜਿਹੜੇ ਕਹਿੰਦੇ ਨੇ ਭਰਾ ਜੀ ਢਾਈ ਢਾਈ ਤਿੰਨ ਤਿੰਨ ਲੱਖ ਦੀਆਂ ਭਸਮਾਂ ਖਾਧੀਆਂ ਨੇ,
ਢਾਈ ਢਾਈ ਤਿੰਨ ਤਿੰਨ ਲੱਖ ਦੀਆਂ।
ਤਿੰਨ ਤਿੰਨ ਲੱਖ ਦੀਆਂ ਭਸਮਾਂ।
ਇਹ ਮਹਿੰਗੀਆਂ ਹੁੰਦੀਆਂ ਤਾਂ ਇੰਨੀਆਂ ਮਹਿੰਗੀਆਂ ਨੇ ਕਿ ਇੰਨੇ ਲੱਗ ਜਾਂਦੇ ਨੇ।
ਵੀਰੇ ਟ੍ਰੈਂਡ ਚੱਲਿਆ ਹੋਇਆ ਭਸਮਾਂ ਦਾ,
ਉਹ ਇੰਸਟਾਗ੍ਰਾਮ ਦੇ ਉੱਤੇ ਆਉਂਦੀ ਆ ਜਿਹ 'ਚ ਕਹਿੰਦੇ ਆ ਵੀ ਤੁਹਾਡੇ 'ਚ ਕਮਜ਼ੋਰੀ ਆ ਗਈ ਆ ਤਾਂ ਤੁਸੀਂ ਆਹ ਦਵਾਈ ਖਾਓ, ਉਹ ਵਾਲੀ ਚੀਜ਼ ਜਿਹੜੀ ਹੈ ਨਾ।
ਬਿਲਕੁਲ। ਸੋ ਬਹੁਤ ਕੁਝ ਚੱਲਿਆ ਹੋਇਆ ਮਾਰਕੀਟ ਦੇ ਵਿੱਚ, ਪੰਜਾਬ ਦੇ ਵਿੱਚ ਤੇ ਹੁਣ ਮੇਨ ਬਿਜ਼ਨਸ ਹੀ ਵੈਦਾਂ ਦਾ। ਸੋ ਸਰਕਾਰ ਨੂੰ ਤੇ ਇਹਨਾਂ ਨੂੰ ਠੱਲ ਪਾਉਣ ਦੀ ਲੋੜ ਆ, ਕਿਉਂਕਿ ਇਹਨਾਂ ਨੇ ਬਹੁਤ ਬੱਚੇ ਤਬਾਹ ਕਰਤੇ ਆ। ਅਠਾਰਾਂ ਅਠਾਰਾਂ ਸਾਲ ਦੇ ਬੱਚੇ ਵੀ ਉਹਨਾਂ ਨੂੰ ਕਹਿ ਰਹੇ ਵੀ ਭਸਮਾਂ ਲਓ,
ਹੂੰ।
ਉਤੋਂ ਸਰੀਰ ਮਿੱਟੀ ਆ, ਉਤੋਂ ਭਸਮਾਂ ਲੈ ਲਈਆਂ, ਹੋਰ ਨੁਕਸਾਨ ਹੋ ਗਿਆ। ਸੋ ਓਵਰਆਲ ਜਿਹੜਾ ਸਾਰਾ ਕੁਛ ਸੀ ਉਹ ਪੁੱਠਾ ਹੋਇਆ ਪਿਆ। ਇਸ ਕਰਕੇ ਸਾਨੂੰ ਜਾਗਣ ਦੀ ਲੋੜ ਆ। ਅਸੀਂ ਤੇ ਚਾਹੁੰਦੇ ਹਾਂ ਵੀ ਉਹ ਪੰਜਾਬ ਲੌਟ ਕੇ ਆਵੇ ਜਿੱਥੇ ਸਾਡੇ ਇਸ ਧਰਤੀ ਦੇ ਗੱਭਰੂ ਸੂਰਮੇ ਅੱਖ ਦੀ ਘੂਰ ਦੇ ਨਾਲ ਹੀ ਬੰਦਾ ਮਾਰ ਕੇ ਰੱਖ ਦੇਣ। ਅਸੀਂ ਤੇ ਉਹ ਨੌਜਵਾਨ ਹੁਣ ਚਾਹੁੰਦੇ ਹਾਂ ਕਿ ਭਾਈ ਟੇਢੀ ਅੱਖ ਦੇ ਨਾਲ, ਤਿੱਖੀ ਅੱਖ ਦੇ ਨਾਲ ਪਸੀਨੇ ਛੁਡਵਾ ਕੇ ਰੱਖ ਦੇਣ ਦੁਸ਼ਮਣ ਦੇ।
ਹੂੰ।
ਪਹਿਲੇ ਸਮਿਆਂ ਦੇ ਵਿੱਚ ਤੁਸੀਂ ਵੇਖੋ ਜਿਹੜੀ ਸਾਡੇ ਮਾਂ-ਬਾਪ ਦੀ ਪੀੜ੍ਹੀ ਆ, ਰੋਹਬ ਕਿੱਡਾ ਸੀ। ਅੱਜ ਵੀ ਸਾਨੂੰ ਯਾਦ ਆ ਵੀ ਜਦੋਂ ਸਾਡੇ ਫਾਦਰ ਸਾਹਿਬ ਦਾ ਫੋਨ ਆਉਂਦਾ ਸਾਨੂੰ ਤੇ ਹੱਥ ਪੈਰ ਕੰਬਣੇ ਸ਼ੁਰੂ ਹੋ ਜਾਂਦੇ ਆ, ਇੰਨਾ ਔਰਾ ਸਟਰੋਂਗ ਆ। ਲੇਕਿਨ ਅੱਜ ਕੱਲ੍ਹ ਔਰਾ ਮਿਲਦਾ ਨਹੀਂ।
ਕੋਈ ਗੱਲਬਾਤ ਨਹੀਂ ਹੈਗੀ। ਪੁਰਾਤਨ ਸਮੇਂ 'ਚ ਜੋ ਸਾਡੇ ਬਜ਼ੁਰਗ ਸੀਗੇ, ਜਿਵੇਂ ਦਾਦਾ ਜੀ, ਪੜਦਾਦਾ ਜੀ, ਸਰੀਰ 'ਚ ਕੋਈ ਜਾਨ ਥੋੜ੍ਹੀ ਸੀ, ਲੇਕਿਨ ਔਰਾ ਬਹੁਤ ਸਟਰੋਂਗ ਸੀ, ਪਰਸਨੈਲਿਟੀ ਇੰਨੀ ਵਾਈਬ੍ਰੈਂਟ ਸੀ ਵੀ ਪੋਤੇ ਪੋਤਰੀਆਂ ਦਾ ਹੱਥ ਪੈਰ ਕੰਬਣੇ ਸ਼ੁਰੂ ਹੋ ਜਾਂਦੇ, ਕੰਬਣੀ ਛਿੜ ਜਾਂਦੀ, ਸਾਹਮਣੇ ਨਹੀਂ ਸੀ ਆਉਂਦੇ, ਅੱਖਾਂ ਦੇ ਵਿੱਚ ਅੱਖਾਂ ਨਹੀਂ ਸੀ ਪਾ ਸਕਦੇ। So that is the power. ਆਪਣੇ ਆਪ ਨੂੰ ਸਮੇਟਿਆ ਹੋਇਆ, ਐਵੇਂ ਕਹਿੰਦੇ ਵੀ ਤੁਰਲਾ ਛੱਡਿਆ ਹੋਇਆ, ਉਹ ਅੰਦਰੋਂ ਸਾਰੀ ਗੱਲਬਾਤ ਹੈਗੀ ਸੀ, ਉਹ ਜਾਨ ਸੀਗੀ, ਲੋਕ ਥੱਕਦੇ ਹੀ ਨਹੀਂ ਸੀ। ਇਹ ਇਹ ਜੋ ਅੱਜ ਕੱਲ੍ਹ ਦਾ ਸਿਸਟਮ ਚੱਲਿਆ ਵੀ ਅੱਠ ਘੰਟੇ ਨੀਂਦ, ਇਹ ਲੋਕ ਜਾਣਦੇ ਨਹੀਂ ਸੀ ਪਹਿਲੇ ਸਮਿਆਂ ਦੇ ਵਿੱਚ। ਡੇਢ ਘੰਟਾ ਦੋ ਘੰਟਾ ਸੌਣਾ। ਸਾਨੂੰ ਤਾਂ ਉਹ ਜ਼ਿੰਦਗੀ ਚਾਹੀਦੀ ਹੈ, ਸਾਨੂੰ ਤਾਂ ਉਹ ਪੰਜਾਬ ਚਾਹੀਦਾ। ਉਹਦੇ ਵਾਸਤੇ ਅਸੀਂ ਆਪਣੇ ਵੱਲੋਂ ਇੱਕ ਨਿਮਾਣੀ ਜਿਹੀ ਕੋਸ਼ਿਸ਼ ਕਰ ਰਹੇ ਹਾਂ ਵੀ ਭਾਈ ਜਾਗ ਜੋ, ਜਾਗ ਜੋ, ਸਾਰਾ ਕੁਛ ਤੁਹਾਡੇ ਘਰੇ ਪਿਆ ਹੋਇਆ, ਤੁਹਾਨੂੰ ਕਿਤੇ ਵੀ ਭਟਕਣ ਦੀ ਲੋੜ ਨਹੀਂ ਹੈਗੀ।
ਹੂੰ।
ਸਾਡਾ ਜੋ ਬਲੱਡ ਆ ਫਾਈਨੈਸਟ ਹੈ ਵਰਲਡ ਦੇ ਵਿੱਚ, ਕੋਈ ਵੀ ਬਲੈਕ ਕੋਈ ਵਾਈਟ ਸਾਡਾ ਮੁਕਾਬਲਾ ਨਹੀਂ ਕਰ ਸਕਦਾ। ਜੇ ਸ਼ੇਰ ਆਪਣੇ ਆਪ ਨੂੰ ਪਛਾਣ ਲਵੇ ਵੀ ਉਹ ਸੱਚੀ ਸ਼ੇਰ ਹੀ ਆ, ਉਹ ਗਿੱਦੜ ਨਹੀਂ ਹੈਗਾ, ਉਹ ਬੱਕਰੀ ਨਹੀਂ ਹੈਗਾ। ਲੇਕਿਨ ਸਾਡੇ ਭਰਾ ਜਿਹੜੇ ਨੇ ਉਹ ਅੱਜ ਆਪਣੇ ਆਪ ਨੂੰ ਪਛਾਣਨ ਨਹੀਂ ਡੇ, ਆਪਣੀ ਪਹਿਚਾਣ ਤੋਂ ਭਟਕਣ ਡੇ ਆ। ਕਿੰਨੀ ਮਾੜੀ ਗੱਲ ਆ। So that is the truth ਵੀ ਆਪਣੇ ਆਪ ਨੂੰ ਸਮੇਟ ਲਓ।
ਅੱਛਾ, ਇਹ ਵੀ ਹੁੰਦਾ ਸੀਗਾ ਵੀ ਪੁਰਾਣੇ ਜ਼ਮਾਨੇ ਦੀ ਖੁਰਾਕਾਂ ਵੀ ਉਹੋ ਜਿਹੀਆਂ ਸੀ ਨਾ। ਮੈਂ ਇੱਕ ਸੁਣਦਾ ਹੁੰਦਾ ਸੀਗਾ, ਬਹੁਤ ਚਿਰ ਪਹਿਲਾਂ ਦੀ ਗੱਲ ਆ, ਵੀ ਦੇਗੇ ਦੇ ਦੇਗੇ ਖਾਲੀ ਕਰ ਦਿੰਦੇ ਸੀਗੇ, ਵੀ ਜਦੋਂ ਵੀ ਪ੍ਰਸ਼ਾਦ ਬਣਦਾ ਸੀ ਜਾਂ ਕੁਛ ਇੱਦਾਂ ਦੀ ਚੀਜ਼ ਬਣਦੀ ਸੀਗੀ ਤਾਂ ਉਹ ਭਲਵਾਨੀ ਵੀ ਕਰਦੇ ਹੁੰਦੇ ਸੀਗੇ, ਔਰਾਂ ਦਾ ਸਟਰੋਂਗ ਆਪੇ ਹੋਣਾ ਵਾ ਵੀ ਜਦੋਂ ਤੁਰਦੇ ਫਿਰਦੇ ਸੀਗੇ ਐਨ ਚੌੜੇ ਚੌੜੇ ਗੱਭਰੂ, ਤਾਂ ਬੰਦੇ ਵੈਸੇ ਹੀ ਡਰਦੇ ਹੁੰਦੇ ਸੀ ਵੀ ਯਾਰ ਉਹ ਪੰਜਾਬੀ ਬੰਦਾ ਵਾ, ਵੀ ਉਹਦੇ ਨਾਲ ਕਿਤੇ ਪੰਗਾ ਨਾ ਲੈ ਲਈਏ। ਆਲੇ ਦੁਆਲੇ 'ਚ ਉਹੋ ਜਿਹੀ ਠੁੱਕ ਵੀ ਹੁੰਦੀ ਸੀ ਉਹੋ ਜਿਹੀ ਬੰਦੇ ਦੀ।
ਇਹ ਤੁਹਾਡੀ ਗੱਲ ਸੱਚ ਹੈ ਵੀ ਪਹਿਲੇ ਸਮਿਆਂ ਦੇ ਵਿੱਚ ਖੁਰਾਕਾਂ ਵੀ ਤਗੜੀਆਂ ਸੀ। ਜਿਵੇਂ ਅੱਜ ਦੇ ਸਮੇਂ ਦੇ ਵਿੱਚ ਲੋਕੀ ਹਿੱਲ ਜਾਣਾ, ਸਾਡੇ ਭੈਣ ਭਰਾਵਾਂ ਨੇ ਤੜਕੇ ਲਾਉਂਦੇ ਆ, ਤਲੀਆਂ ਚੀਜ਼ਾਂ ਖਾਂਦੇ ਆ ਜਾਂ ਬਾਜ਼ਾਰ ਦਾ ਭੋਜਨ ਛਕਦੇ ਆ, ਇਹ ਚੀਜ਼ਾਂ ਐਗਜ਼ਿਸਟ ਹੀ ਨਹੀਂ ਸੀ ਕਰਦੀਆਂ ਸਾਡੇ ਪੰਜਾਬ ਦੇ ਵਿੱਚ।
ਹੂੰ
ਆ ਜੋ ਰੇਹੜੀਆਂ ਨੇ ਤਕਰੀਬਨ ਤੀਹ ਸਾਲ ਤੋਂ ਐਕਟੀਵੇਟ ਹੋਈਆਂ ਨੇ। ਢਾਬੇ ਬਹੁਤ ਘੱਟ ਹੁੰਦੇ ਸੀ, ਰੈਸਟੋਰੈਂਟ ਨਾ ਮਾਤਰ ਹੁੰਦੇ ਸੀ ਸਾਡੇ ਪੰਜਾਬ ਦੇ ਵਿੱਚ। ਇਹ ਚੀਜ਼ਾਂ ਆ ਗਈਆਂ ਨੇ ਹੁਣ, ਰਫਤਾਰ ਫੜੀ ਆ। ਇੱਦਾਂ ਦੇ ਲੋਕ ਵੀ ਆ ਪੰਜਾਬ ਦੇ ਵਿੱਚ ਜਿਹੜੀ ਘਰ ਦੀ ਰੋਟੀ ਖਾਂਦੇ ਨਹੀਂ ਹੁਣ, ਬਾਹਰੋਂ ਹੀ ਖਾਂਦੇ ਆ।
ਹੂੰ
ਅਤੇ ਸਿਹਤ ਕਿੱਥੋਂ ਬਣਨੀ ਆ? ਉੱਤੋਂ ਕਬਾੜਾ ਵੀ ਕਰ ਲਿਆ ਸਰੀਰ ਦਾ, ਸਟਰੈਸ ਵੀ ਬਹੁਤ ਜ਼ਿਆਦਾ ਆ, ਗਲਤ ਸੁਸਾਇਟੀ ਦੇ ਵਿੱਚ ਵੀ ਪੈ ਗਏ, ਖੁਰਾਕ ਵੀ ਹੈ ਨਹੀਂ, ਨੌਲੇਜ ਵੀ ਹੈ ਨਹੀਂ, ਅਤੇ ਫਿਰ ਤੁਹਾਨੂੰ ਪਤਾ ਹੀ ਆ, ਫਿਰ ਚਾਰੇ ਪਾਸੇ ਘੇਰਾ ਪੈ ਗਿਆ ਤਾਂ ਨੁਕਸਾਨ ਹੀ ਹੋਣਾ ਬੰਦੇ ਦਾ।
ਹੂੰ ਹੂੰ। ਸਟ੍ਰੈਸ ਵੀ ਮੰਨ ਸਕਦੇ ਵੀ ਸਟ੍ਰੈਸ ਕਰਕੇ ਵੀ ਹੁੰਦਾ ਇਹ ਸਭ ਕੁਛ।
ਸਟਰੈਸ ਕਰਕੇ ਵੀ ਟੈਸਟੋਸਟਰੋਨ ਖਤਮ ਹੋ ਜਾਂਦਾ।
ਹੂੰ।
ਪਹਿਲੇ ਸਮਿਆਂ ਦੇ ਵਿੱਚ ਸਟ੍ਰੈਸ ਨਹੀਂ ਸੀ ਹੁੰਦਾ, ਲੋਕ ਟੈਨਸ਼ਨ ਫਰੀ ਹੁੰਦੇ ਸੀ, ਪਰਵਾਹ ਹੀ ਕੋਈ ਨਹੀਂ। ਇੱਕ ਤੇ ਮੈਂਟਲੀ ਸਟਰੋਂਗ ਹੁੰਦੇ ਸੀ, ਫਿਜ਼ੀਕਲੀ ਸਟਰੋਂਗ ਹੁੰਦੇ ਸੀ, ਫਿਰ ਇਹ ਛੋਟੀਆਂ-ਮੋਟੀਆਂ ਚੀਜ਼ਾਂ ਉਹਨਾਂ ਨੂੰ ਇੰਪੈਕਟ ਨਹੀਂ ਸੀ ਕਰਦੀਆਂ। ਹੁਣ ਕੋਈ ਹਾਥੀ ਆ, ਰਾਹ 'ਚ ਚੱਲ ਰਿਹਾ ਵਾ, ਤੁਸੀਂ ਮਾੜਾ ਜਿਹਾ ਪੱਥਰ ਸੁੱਟੋਗੇ, ਉਹਨੂੰ ਕੀ ਫਰਕ ਪੈਣਾ?
ਹੂੰ।
ਉਹਦੀ ਜਗ੍ਹਾ ਕੋਈ ਰਾਹ 'ਚ ਚੱਲਦਾ ਕੋਈ ਛੋਟਾ ਜਿਹਾ ਜਾਨਵਰ ਜਾਂ ਕੁੱਤਾ ਹੋ ਗਿਆ, ਪੱਥਰ ਮਾਰੋਗੇ ਉਹਨੇ ਪੈ ਜਾਣਾ, ਉਹਨੂੰ ਦਰਦ ਹੋਣੀ, ਹਾਥੀ ਨੂੰ ਕੋਈ ਫਰਕ ਨਹੀਂ। ਇਸ ਕਰਕੇ ਫਿਰ ਇਨਸਾਨ ਜਿਹੜਾ ਆਪਣੇ ਆਪ ਨੂੰ ਸਮੇਟ ਲੈਂਦਾ, ਫਿਰ ਉਹ ਹਾਥੀ ਬਣ ਜਾਂਦਾ। ਜ਼ਿੰਦਗੀ ਦੀਆਂ ਮੁਸ਼ਕਲਾਂ ਉਹਨੂੰ ਛੋਟੀਆਂ-ਛੋਟੀਆਂ ਰੋੜੀਆਂ ਨਜ਼ਰ ਆਉਂਦੀਆਂ। ਗੱਲ ਸਾਰੀ ਅੱਖਾਂ ਦੇ ਵਿੱਚ ਆ। ਲੇਕਿਨ ਅੱਜ ਦੇ ਇਨਸਾਨ ਜਿਹੜਾ ਦਿਮਾਗੀ ਤੌਰ ਤੇ ਮੈਂਟਲੀ ਫਿਜ਼ੀਕਲੀ ਇੰਨਾ ਵੀਕ ਹੋ ਗਿਆ, ਉਹਨੂੰ ਛੋਟੀਆਂ-ਛੋਟੀਆਂ ਰੋੜੀਆਂ ਵੀ ਵੱਡੇ ਵੱਡੇ ਪਹਾੜ ਨਜ਼ਰ ਆਉਂਦੇ ਆ ਵੀ ਹਾਏ ਮੈਂ ਲੁੱਟਿਆ ਗਿਆ, ਇਹ ਤੇ ਐਡਾ ਵੱਡਾ ਨੁਕਸਾਨ, ਕੁਛ ਵੀ ਨਹੀਂ ਹੈ।
ਹੂੰ।
ਸੋ it's all inside, ਸਾਡੇ ਦਿਮਾਗ ਦੇ ਵਿੱਚ ਸਭ ਕੁਛ ਆ। ਜਿੱਦਾਂ ਦੀ ਸਾਡੀ ਪਰਸੈਪਸ਼ਨ ਹੋਏਗੀ, ਉੱਦਾਂ ਦੀ ਰਿਐਲਿਟੀ ਹੋਏਗੀ, ਉੱਦਾਂ ਦੀ ਵਿਜ਼ਨ ਹੋਏਗੀ। ਸੋ ਗੱਲਬਾਤ ਇੱਥੋਂ ਸ਼ੁਰੂ ਹੁੰਦੀ।
ਇਹ ਇਹ ਜਿਵੇਂ ਸਟ੍ਰੈਸ ਦੀ ਗੱਲ ਕਰਦੇ ਪਏ ਆਪਾਂ, ਸਟ੍ਰੈਸ ਦੇ ਕਾਰਨ ਕਈ ਜਾਣੇ ਡਿਪਰੈਸ਼ਨ ਦੇ ਵਿੱਚ ਹੋ ਜਾਂਦੇ ਨੇ, ਡਿਪਰੈਸਡ ਹੋਏ ਰਹਿੰਦੇ ਨੇ, ਇਹੀ ਫਿਕਰ ਸਤਾਇਆ ਰਹਿੰਦਾ ਵਾ ਵੀ ਯਾਰ ਫਿਊਚਰ ਦਾ ਪਤਾ ਨਹੀਂ ਕੀ ਬਣੂ, ਜਾਂ ਕਈਆਂ ਨੂੰ ਪੈਸੇ ਦੀ ਵੀ ਟੈਨਸ਼ਨ ਰਹਿੰਦੀ ਹੈ, ਕਈਆਂ ਨੂੰ ਰਿਲੇਸ਼ਨ ਦੀ ਵੀ ਟੈਨਸ਼ਨ ਰਹਿੰਦੀ ਹੈ, ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੇ ਨੇ ਬਾਅਦ ਵਿੱਚ। ਉਹ ਡਿਪਰੈਸ਼ਨ ਦੇ ਵਿੱਚੋਂ ਕਿਵੇਂ ਨਿਕਲਿਆ ਜਾ ਸਕਦਾ ਵਾ?
ਸਾਡੀ ਪੀੜ੍ਹੀ ਦੇ ਵਿੱਚ ਸਾਡੇ ਬਜ਼ੁਰਗ ਐਂਡ ਡਾਂਗ ਰੱਖੀ ਹੁੰਦੀ ਸੀ।
ਹੂੰ।
ਸਵੇਰੇ ਜਦੋਂ ਦਿਨ ਚੜ੍ਹਨ ਤੋਂ ਪਹਿਲੇ ਪਹਿਲੇ ਸਾਰਿਆਂ ਨੂੰ ਠਾਲ ਦੇਣਾ, ਡਾਂਗ ਮਾਰਨੀ, ਭਾਈ ਉੱਠ ਜਾਓ, ਕਿਸੇ ਬੱਚੇ ਨੂੰ ਵੀ ਸੌਣ ਨਹੀਂ ਦੇਣਾ।
ਹੂੰ। ਹੂੰ।
ਕੁਛ ਨਾ ਕੁਛ ਤੇ ਜਾਣਦੇ।